ਪ੍ਰੇਤ ਇਹ ਹੈ ਕਿ ਜੇ ਅਸੀਂ ਹੁਣ ਤੁਸੀਂ ਜ ਸਾਡਾ ਕਾਂਟਾ ਡੇਢ ਖਰਾਬ ਕਰਤਾ ਲਾਜੇ ਬੈਠੇ ਜ ਪਹਿਲਾਂ ਮੈਨੂੰ ਪਤਾ ਲੱਗਿਆ ਬਾਅਦ ਚ ਮੈਂ ਦੇਖੋ ਤੁਹਾਡੇ ਕੋਈ ਕਿਸੇ ਮਲਾਜੇ ਨਾਲ ਕੋਈ ਸੀ ਹੱਥੋਂ ਪਾਈ ਨਹੀਂ ਕੀਤੀ ਕੋਈ ਬਾਲਾ ਉਹ ਨਹੀਂ ਕੀਤਾ ਜਿਹੜੀ ਸੰਗਤ ਹੈ ਤੇ ਸਾਰੇ ਜਮੇ ਹੋਰ ਬੰਦੇ ਨੇ ਜਿਹਨਾਂ ਘਟੋਟ ਚਾਰ ਬੰਦੇ ਨੇ ਐਮਸੀ ਇਲੈਕਸ਼ਨ ਲੜੀ ਵੀ ਆ ਵੀ ਆਪਾਂ ਹੁਣ ਤੁਸੀਂ ਇਹ ਦੱਸੋ ਵੀ ਤੁਸੀਂ ਪੰਜਾਬੀਆਂ ਜੋ ਪੰਜਾਬ ਚ ਰਹਿੰਦੇ ਹੋ ਕੋਈ ਚੁਸ਼ਵਾਸ ਰੱਖਦੇ ਹੋ ਵੀ ਮੇਰੇ ਤੇ ਕੋਈ ਪਰਚਾ ਹੈ ਨਹੀਂ ਨਹੀਂ ਕੋਈ ਵਾਰੰਟਾ ਹੈ ਮੇਰਾ ਜੀ ਕਿਸੇ ਤਰ੍ਹਾਂ ਦੀ ਮੇਰੇ ਲੋਕ ਕੋਈ ਗੈਰ ਕਾਨੂੰਨੀ ਹਰਕਤ ਕੀਤੀ ਗਈ ਹੋਵੇ ਕੁਛੇ ਪੜਾ ਦੱਸੋ ਤੁਹਾਡੇ ਕੋਲ ਕੀ ਹੱਕ ਹੈ ਵੀ ਤੁਸੀਂ ਹੁਣ ਮੈਨੂੰ ਹਾਊਸ ਅਰੈਸਟ ਕਰ ਲਿਆ ਡੇਢ ਦੋ ਘੰਟਾ ਖਰਾਬ ਕਰਤਾ ਪਾਰਟੀ ਦਾ ਮੈਂ ਜ਼ਿੰਮੇਵਾਰ ਆਂ ਪਾ ਜ਼ਿਲ੍ਹਾ ਪ੍ਰਧਾਨ ਆ ਕਿ ਤੁਸੀਂ ਮੇਨ ਨਾਲ ਇਦਾਂ ਕਰ ਸਕਦੇ ਹੋ ਤਾਂ ਆਮ ਵਰਕਰ ਦਾ ਕੀ ਹੋਊਗਾ ਜੀ ਤਾਂ ਮਤਲਬ ਕੁਛ ਕੋਈ ਮੈਨੂੰ ਇੱਕ ਇੱਕ ਵਾਜਬ ਵਾਜਬ ਗੱਲ ਕਰ ਰਹੇ ਕੋਈ ਸਮਾਂ ਤਾਂ ਨਾ ਤੁਹਾਡੇ ਕੋਲ ਹੈ ਨਾ ਸਮਾਂ ਹੈ ਮੇਰੇ ਕੋਲੇ ਇਹ ਤਾਂ ਲਾਇਨ ਆਰਡਰ ਨੂੰ ਲੈ ਕੇ ਨਾ ਉਹਦੇ ਕਰਕੇ ਆ ਵੀ ਹਾਊਸ ਅਰੈਸਟ ਕਰ ਲਿਆ ਨਹੀਂ ਹਾਊਸ ਅਰੈਸਟ ਕਰ ਲਿਆ ਤੁਸੀਂ ਡੂੜ ਘੰਟਾ ਹੋ ਗਿਆ ਹਾਊਸ ਅਰੈਸਟ ਹੋਏ ਬੈਠੇ ਆ ਹੁਣ ਮੈਂ ਇੱਥੇ ਪਾਰਟੀ ਤੇ ਹੋਰ ਵੀ ਕੋਈ ਕੰਮ ਹੋ ਸਕਦਾ ਹੈ ਕੋਈ ਸਿਆਸੀ ਰਾਂ ਤੁਸੀਂ ਇੰਚਾਰਜ ਹੋ ਮੌਕੇ ਦੇ ਕਰਨ ਐਸਐਸ ਨਾਲ ਤੁਹਾਨੂੰ ਕੋਈ ਹੁਕਮ ਕਰਦੇ ਨੇ ਤੋ ਜਵਾਬ ਦਿਓ ਕਿ ਨਹੀਂ ਹੈ ਕਿਉਂ ਕਿ ਤੁਸੀਂ ਉਸ ਟਾਈਮ ਚੁੱਕੀ ਲੈ ਕੇ ਘਰੇ ਚਲੇ ਜਾਓਗੇ ਘਰੇ ਵਾਹ ਜਾਓਗੇ ਤੁਸੀਂ ਡੇੜਾ ਮੈਂ ਤੁਹਾਡਾ ਚਲੋ ਸੀ ਉਹ ਥੋੜਾ ਬਹੁਤ ਸਨਮਾਨ ਕਰ ਲਿਆ ਪਰ ਹੁਣ ਦੇਖੋ ਹੁਣ ਜਾਣਾ ਪੈਣਾ ਹੁਣ ਤੁਸੀਂ ਸਾਡਾ ਰਾਹ ਚੜ੍ਹਦੋ ਨਹੀਂ ਜੀ ਨਹੀਂ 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 ਦੇਖ ਕੇ ਤੇ ਕੋਈ ਨਹੀਂ ਨਹੀਂ ਤੁਸੀਂ ਧੱਕਾ ਕਰ ਰਹੇ ਹੋ ਨਹੀਂ ਜੀ ਜੋ ਤੁਹਾਡਾ ਕੋਈ ਮੇਰੇ ਤੇ ਕਾਨੂੰਨੀ ਕਾਰਵਾਈ ਬਣ ਜਾਊ ਕਰ ਦੋ ਸਾਡੇ ਬੰਦਾ ਦੇ ਕਰ ਦੋ ਸਾਰੇ ਤੁਸੀਂ ਸਾਡਾ ਹਲਕਾ ਜਾਜ ਅਰੈਸਟ ਕਰ ਰੱਖਿਆ ਤੁਸੀਂ ਸਾਰੇ ਜ਼ਿਲ੍ਹਾ ਦੇ ਪ੍ਰਧਾਨ ਕਰ ਰੱਖੇ ਯੂਥ ਵਾਲੇ ਕਰ ਰੱਖੇ ਨੇ ਹੁਣ ਪਰ ਇਹ ਤਾਂ ਬਹੁਤ ਹੋ ਗਿਆ ਨਾ ਜੀ ਕੀ ਸਮਾਂ ਹੋ ਗਿਆ ਦੇ 12 12 ਵਜੇ ਤੇ ਹੁਣ ਤਾਂ ਹੁਣ ਤਾਂ ਹੋਲ ਹੈ ਜੋ ਹੁਣ ਅਸੀਂ ਹੁਣ ਤਾਂ ਰਹਿ ਕੀ ਗਿਆ ਯੂਥ ਕਲੱਬ ਦਾ ਨਾਮ ਤੁਸੀਂ ਕਰ ਲਿਆ ਵਿਕਰਮਜੀਠਾ ਤੁਸੀਂ ਗ੍ਰਿਫਤਾਰ ਕਰ ਰੱਖਿਆ ਤੇ ਹੁਣ ਆਪਾਂ ਚਾਹੁੰਦੇ ਕੀ ਆ ਜੀ ਮੈਨੂੰ ਇੱਕ ਇੱਕ ਲਾਈਨ ਚੇਪ ਤਾਂ ਲੱਗੇ ਵੀ ਤੁਸੀਂ ਹੁਣ ਇਸ ਦਾ ਸੱਚ ਤਾਂ ਸਿੰਪਲ ਜੀ ਗੱਲ ਹੈ ਜੀ ਲਾਈਨ ਆਰਡਰ ਨੂੰ ਮੇਨਟੇਨ ਕਰਨ ਲਈ ਇਹ ਹਾਊਸ ਪਿੰਡ ਹੁਣ ਅਸੀਂ ਜਾਵਾਂਗੇ ਨਹੀਂ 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 ਆਪਣੀ ਅਕਾਲੀ ਦਾ ਜਿੰਦਾਬਾਦ मुर्बाद मुर्दाबाद मुर्दाबाद पंजाब सरकार मुर्दाबाद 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 धक्के शाही नहीं चलेगी नहीं चलेगी गुंडागर्दी नहीं चलेगी नहीं चलेगी ਇਹ ਨਹੀਂ ਚਲੇਗੀ ਸਾਡੇ ਹੱਕ ਤੇਰੇ ਵੱਲ ਸਾਡੇ ਹੱਕ ਤੇਰੇ ਵੱਲ ਹੱਕ ਜਿਨਾ ਦੇ ਆਪਣੇ ਆਪੇ ਲੈ ਕੇ ਖੋ ਬਹੁਤ ਗਲਤ ਕਰਨਾ ਜੀ ਮੈਂ ਮੀਡੀਆ ਨਾਲ ਗੱਲ ਕਰਨੀ ਚਾਹੁੰਦਾ ਜੀ ਆਹ ਦੇਖ ਲਓ ਜੀ ਇੱਕ ਮਿੰਟ ਦੇਖੋ ਤੁਹਾਨੂੰ ਕੇਵਲ ਮੈਂ ਡੇਢ ਘੰਟਾ ਪਹਿਲਾਂ ਤੁਹਾਨੂੰ ਮੈਂ ਮੀਡੀਆ ਮੈਂ ਬੁਲਾਇਆ ਕਿਉਂਕਿ ਮੈਂ ਜਗ ਜाहिर ਕਰਨਾ ਚਾਹੁੰਦਾ ਦਿਖਾਉਣਾ ਚਾਹੁੰਦਾ ਪੰਜਾਬ ਦੇ ਇਨਸਾਨ ਇਨਸਾਫ ਪਸੰਦ ਪੰਜਾਬੀਆਂ ਨੂੰ ਜਿਹੜੇ ਇਨਸਾਫ 'ਚ ਵਿਸ਼ਵਾਸ ਰੱਖਦੇ ਨੇ ਕਿ ਸ਼੍ਰੋਮਣੀ ਅਕਾਲੀ ਦਲ ਲੋਕ ਸੰਘਾਸਟ ਚ ਪੈਦਾ ਹੋਈ ਪਾਰਟੀ ਆ ਅੱਜ ਉਹਦੇ ਨਾਲ ਕੀ ਧੱਕਾ ਹੋ ਰਿਹਾ ਵਿਕਰਮ ਸਿੰਘ ਮਜੀਠੀਆ ਨੇ ਹਰ ਇੱਕ ਸਿੱਟ ਨੂੰ ਅਟੈਂਡ ਕੀਤਾ ਦੂਜੇ ਪਾਸੇ ਮੈਂ ਦੱਸਣਾ ਚਾਹੁੰਨਾ ਕਿ ਕੇਜਰੀ ਆਵਾਜ਼ ਜਿਹਨੂੰ ਸਿੱਟ ਬੁਲਾਉਂਦੀ ਸੀ ਤਾਂ ਉਹ ਹਿਸ਼ਾਰਪੁਰ ਜਾ ਕੇ ਮੈਡੀਟੇਸ਼ਨ ਕਰਦਾ ਹੁੰਦਾ ਸੀ ਜਿਹੜੇ ਬੰਦੇ ਆਪ ਕਰਪਸ਼ਨ ਦੇ ਕੇਸਾਂ 'ਚ ਘਟਾਲਿਆਂ 'ਚ ਬੇਲ ਲੈ ਬੇਲ ਲੈ ਕੇ ਅੱਜ ਪੰਜਾਬ 'ਚ ਸਰਕਾਰ ਚਲਾ ਰਹੇ ਨੇ ਅੱਜ ਅੱਜ 50 ਸਾਲ ਪਹਿਲਾਂ ਐਮਰਜੈਂਸੀ 'ਚ ਕਾਲਾ ਦਿਨ ਸੀ ਉਹਨੂੰ ਮਨਾਇਆ ਜਾ ਰਿਹਾ ਜਿਉਂ ਤੋਂ ਵੱਡਾ ਧੱਕਾ ਹੋ ਰਿਹਾ ਅੱਜ ਸਾਡੇ ਸਾਰੇ ਕਾਉਂਸਲਰ ਸਹਿਬਾਨ ਸਿਨਾਂ ਲੀਡਰਸ਼ਿਪ ਇੱਥੇ ਪਹੁੰਚੀ ਹੈ ਤੇ ਇੱਥੇ ਕੱਟ ਨਹੀਂ ਕੀਤਾ ਗਿਆ ਕਿਉਂਕਿ ਸਾਰੀ ਲੀਡਰਸ਼ਿਪ ਕੇਸ ਆਊਟ ਅਰੈਸਟ ਕਰ ਰੱਖੀ ਹੈ ਕੋਈ ਰਾਹ ਚੋ ਚੱਕ ਲੈ ਕੇ ਪਰਚਾ ਦਾਰਜ ਕਰਦਾ ਮੈਂ ਸਚੋ ਸਾਹਿਬ ਨੂੰ ਕਿ ਮੇਰਾ ਤਾਂ ਹੁਣ ਜੀਨ ਵੀ ਤਾਂ ਇਹ ਕਿਹੜੇ ਥਾਣੇ ਤੋਂ ਨੇ ਕਿ ਪਰ ਅਸੀਂ ਹਰ ਤਰ੍ਹਾਂ ਦੀ ਕਾਨੂੰਨੀ ਕਾਰਵਾਈ ਕਰਾਂਗੇ ਸ਼ਰੋਮਣੀ ਅਕਾਲੀ ਦਲ ਆਪਣੇ ਹੱਕਾਂ ਲਈ ਪੰਜਾਬ ਦੇ ਲੋਕਾਂ ਲਈ ਪੰਜਾਬ ਦੇ ਸੰਘਰਸ਼ ਦੀ ਲੜਾਈ ਲੜਦਾ ਜਾਣਦਾ ਮੈਂ ਬੇਨਤੀ ਕਰਨਾ ਚਾਹੁੰਦਾ ਪੰਜਾਬ ਪੁਲਿਸ ਦੇ ਮੁਲਾਜ਼ਮ ਨੂੰ ਸਤਾ ਦੇ ਸ਼ਿਕਰ ਤੇ ਬੈਠੇ ਮੁੱਖ ਮੰਤਰੀ ਨੂੰ ਕਿ ਮੁੱਖ ਮੰਤਰੀ ਸਾਹਿਬ ਅੱਜ ਤੂੰ ਕੋਹ ਤੁਸੀਂ ਕੋਹ ਦਾ ਹੱਕਦਾਰ ਨਹੀਂ ਰਿਹਾ ਅੱਜ ਤੈਨੂੰ ਗ੍ਰਹਿਭਾਗ ਤੋਂ استਿਫਾ ਦੇਣਾ ਚਾਹੀਦਾ ਹੈ ਕਿ ਤੂੰ ਨਾ ਨਾ ਤਾਂ ਲੌਂਡਰ ਮੈਂਟੇਨ ਕਰ ਸਕਿਆ ਨਾ ਤੁਸੀਂ ਪੰਜਾਬ ਦੇ ਲੋਕਾਂ ਦੀ ਰਾਖੀ ਕਰ ਸਕਦੇ ਅੱਜ ਅੱਜ ਥਾਣਿਆਂ ਚੋਂ ਡੀਐਸਪੀ ਪੱਦਰ ਦੇ ਆਫਸਰ ਗੈਂਗਸਟਰਾਂ ਦੀ ਇੰਟਰਵਿਊ ਇੰਟਰਵਿਊ ਕਰਾਉਂਦੇ ਨੇ ਤੇ ਸ਼ਰੋਮ ਨੇ ਕਾਲਜ ਦੀ ਲੀਡਰਸ਼ਿਪ ਨੂੰ ਕਿਤੇ ਹਾਊਸ ਅਰੇਸਟ ਕਿਤੇ ਮੈਂ ਨਾ ਉੱਥੇ ਉਸ ਦਿਨ ਜਦੋਂ ਲਾਈਵ ਹੋਇਆ ਸੀ ਵਿਕਰਮ ਮਜੀਠੀਆ ਸਾਹਿਬ ਨੇ ਜਦੋਂ ਪੇਸ਼ ਕੀਤਾ ਸੀ ਬਿਜਲੈਂਸ ਚ ਮੈਂ ਤੁਹਾਨੂੰ ਕਹਿ ਕੇ ਆਇਆ ਸੀ ਮੈਂ ਉੱਥੇ ਲਾਈਵ ਕਿਹਾ ਮੈਂ ਅੱਜ ਕੋਈ ਅਸੀਂ ਹੱਕ ਠੋਕੇ ਲੜਾਈ ਲੜਨੇ ਜਾਣਦੇ ਆ ਮੈਂ ਵਫਾਦਾਰ ਸਪਾਈ ਸ਼ਰੋਮ ਨੇ ਕਾਲੇ ਦਲ ਹੋਂ ਦਾ ਨਾਤੇ ਉਧਰ ਕਹਿ ਕੇ ਆਏ ਸੀ ਕਿ ਜਿੱਦੇ ਆਵਾਂਗੇ ਤੂਫਾਨ ਬਣ ਕੇ ਆਵਾਂਗੇ ਚਲੋ ਅੱਜ ਤੁਸੀਂ ਕਰ ਲਓ ਪਰ 15 ਜੁਲਾਈ ਨੂੰ ਅੱਜ ਫੇਰ ਕਹਿ ਕੇ ਚੱਲਿਆ ਇੰਸਪੈਕਟਰ ਸਾਹਿਬ ਸੁਣ ਲੇ ਡਿਪਟੀ ਸਾਹਿਬ ਸੁਣ ਲੇ ਸ਼ਰਮਾ ਸਾਹਿਬ ਅਸੀਂ ਸਿਪਾਹ ਸਾਹਿਬ ਵੀ ਸੁਣ ਲੇ ਮੇਰੀ ਆਵਾਜ਼ ਕਿ 15 ਜੂਨ ਨੂੰ ਜੁਲਾਈ ਨੂੰ ਲੁਧਿਆਣੇ ਦੀ ਧਰਤੀ ਤੇ ਬਣ ਚ ਗੱਡਾਂਗੇ ਸ਼੍ਰੋਮਣੀ ਅਕਾਲੀ ਦਲ 15 ਜੁਲਾਈ ਨੂੰ ਸ਼੍ਰੋਮਣੀ ਅਕਾਲੀ ਦਲ 15 ਜੁਲਾਈ ਨੂੰ ਲਜਾਣੀ ਦੀ ਧਰਤੀ ਤੋਂ ਸਦਾ ਸਿੰਘ ਵੀਰ ਸਿੰਘ ਬਾਦਲ ਦੀ ਰਹਿਣਮਾਈ 'ਚ ਸ਼੍ਰੋਮਣੀ ਅਕਾਲੀ ਦਲ ਬੰਚ ਗੱਡੂਗਾ ਪੰਜਾਬ ਦੇ ਕਿਸਾਨਾਂ ਦੇ ਹੱਕ 'ਚ ਜਿੱਥੇ ਸਰਕਾਰ ਦੇ ਅਸੀਂ ਤੰਬੂ ਪੱਟ ਦੇਾਂਗੇ ਉਸ ਦੇ ਪੰਜਾਬ ਪੁਲਿਸ ਦਾ ਜਿਹੜਾ ਮੇਜ ਮਲਾਜੇ ਮਾਜੇ ਅੱਜ ਨਾ ਦਾਸ ਨੂੰ ਨਾ ਪਾਰਟੀ ਦੇ ਕਿਸੇ ਲੀਡਰਸ਼ਿਪ ਨੂੰ ਰੋਕ ਕੇ ਦਿਖਾਵੇ ਕਿਉਂਕਿ ਅੱਜ ਤੁਸੀਂ ਧੋਖਾ ਕਰਿਆ ਮੈਨੂੰ ਦਸਤਾਰ ਬੰਦਦੇ ਨੂੰ ਤੁਸੀਂ ਆ ਕੇ ਉਹ ਮੇਰਾ ਹਾਸ ਰੈਸਟ ਕੀਤਾ ਅੱਜ ਮੈਂ ਅੱਜ ਚੇਤਾਵਨੀ ਦੇ ਰਿਹਾ ਸਮੂਹ ਪੰਜਾਬ ਦੀ ਪ੍ਰਸ਼ਾਸਨ ਨੂੰ ਦੇ ਗ੍ਰਹਿ ਵਿਭਾਗ ਨੂੰ ਤੇ ਮੁੱਖ ਮੰਤਰੀ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ